ਸਰਕਾਰ ਇਹਨਾਂ ਦੀ ਹੋਵੇ, ਲੱਖ ਲਾਹਨਤ ਇਹਨਾਂ ਦੇ ਵੀ ਇਨਸਾਫ ਨਾ ਮਿਲਿਆ ਅੱਜ ਤੱਕ। ਅਕਾਲੀ ਦਲ ਆਇਆ ਸੀ ਇੱਕ ਹੋਂਦ ਦੇ ਕੁਰਬਾਨੀਆਂ ਦੇ ਕੇ, ਇਹਨਾਂ ਨੇ ਬੇੜਾ ਗਰਕ ਕਰਤਾ ਬਾਦਲ ਦਲੀਆਂ ਨੇ।
ਜੀ ਜੀ ਜੀ
ਮੈਂ ਖਹਿਰਾ ਸਾਹਿਬ ਨੂੰ ਕਹਿਣਾ, ਜਦੋਂ ਤੁਸੀਂ ਇੰਨੇ ਬੰਦਿਆਂ ਦੇ ਨਾਂ ਲਏ ਤੇ ਫੇਰ ਤੁਹਾਨੂੰ ਕੀ ਸ਼ਰਮ ਆਉਂਦੀ ਸੀ?
ਜੀ
ਜਿਨ੍ਹਾਂ ਨੇ ਪੈਸੇ ਖਾਧੇ ਨੇ ਬੰਦੀ ਸਿੰਘਾਂ ਦੇ ਨਾਂ ਤੇ, ਉਹਨਾਂ ਦੇ ਨਾਂ ਕਿਉਂ ਨਹੀਂ ਉਜਾਗਰ ਕਰੇ?
ਜੀ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
baba raja raj singh ji, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ।
baba raja raj singh ji, ਮੈਂ ਨਿਸ਼ਾਨ ਸਿੰਘ ਬੋਲ ਰਿਹਾ ਜੀ। ਖਾਲਸਾ ਜੀ, ਬੇਨਤੀ ਹੈ ਕਿ ਅੱਜ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਨੇ ਸੁਖਬੀਰ ਸਿੰਘ ਬਾਦਲ, ਇੱਥੇ ਇੱਕ ਸਵਾਲ ਬਹੁਤ ਵੱਡਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਰਾਜਨੀਤਿਕ ਸੰਸਥਾ ਹੈ, ਜਿਸ ਤੇ ਲੰਬੇ ਸਮੇਂ ਤੋਂ ਬਾਦਲ ਪਰਿਵਾਰ ਦੇ ਹੱਥਾਂ 'ਚ ਸੀ।
ਜੀ ਜੀ।
SGPC ਦਾ ਕਾਰਜਕਾਲ ਵੀ ਇਹਨਾਂ ਦੇ ਹੱਥਾਂ 'ਚ ਸੀ, ਪਰੰਤੂ ਗੁਨਾਹਾਂ ਕਰਕੇ ਕੌਮ ਦੇ ਵਿੱਚ ਨਿਰਾਸ਼ਾ ਪਾਈ ਗਈ। ਅੱਜ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਥਾਪਿਆ ਗਿਆ ਹੈ, ਤੁਸੀਂ ਕੀ ਕਹੋਗੇ?
ਦੇਖੋ, ਜਿਹੜਾ ਬਾਦਲ ਅਕਾਲੀ ਦਲ ਆ, ਉਹਦਾ ਤਾਂ ਹੁਣ ਪੂਰੇ ਸਮੁੱਚੇ ਪੰਥਕ ਸਭਾ ਦੇ ਵਿੱਚ ਭੋਗ ਪੈ ਗਿਆ।
ਜੀ
ਪੰਜਾਬ ਦੇ ਲੋਕ ਉਹਨਾਂ ਨੂੰ ਚੰਗਾ ਨਹੀਂ ਸਮਝਦੇ। ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਦੇ ਤਾਕਤ ਸੀ, ਉਦੋਂ ਇਹਨਾਂ ਨੇ ਪੰਥ ਦੇ ਨਾਲ ਬਹੁਤ ਵੱਡੇ ਧੋਖੇ ਕੀਤੇ।
ਜੀ ਜੀ ਜੀ।
ਇਹਨਾਂ ਦੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ। ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੋ ਗਿਆ। ਜਿਹੜੇ ਚੋਰੀ ਕਰਕੇ ਲੈ ਗਏ ਸੀ ਡੇਰੇ ਸਾਥੀ ਪ੍ਰੇਮੀ, ਉਹਨਾਂ ਨੇ ਕੰਧਾਂ ਤੇ ਬਕਾਇਦਾ ਪੋਸਟਰ ਲਾਤੇ ਵੀ ਸਿੱਖੋ ਤੁਹਾਡਾ ਗੁਰੂ ਸਾਡੇ ਕੋਲ ਆ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਉਲਟਾ ਉਹਨਾਂ ਨੇ ਗੁਰੂ ਸਾਹਿਬ ਦੇ ਜਿਹੜੇ ਅੰਗ ਸੀ ਗਲੀਆਂ ਨਾਲੀਆਂ ਦੇ ਬਰਗਾੜੀ ਦੇ ਵਿੱਚ ਖਿਲਾਰੇ ਗਏ।
ਹਾਂਜੀ।
ਤੇ ਜਦੋਂ ਸਿੱਖਾਂ ਦੇ ਵਿੱਚ ਰੋਸ ਫੈਲਿਆ, ਉਹਨਾਂ ਨੇ ਧਰਨਾ ਲਾਇਆ ਕੋਟਕਪੂਰੇ ਦੇ ਵਿੱਚ, ਡਾਂਗਾਂ ਚਲਾਈਆਂ ਗਈਆਂ। ਇਹਨਾਂ ਨੇ ਧਰਨਾ ਹੁਣ ਉੱਥੇ ਗੋਲੀ ਚਲਾ ਕੇ ਵੀ ਸਿੱਖ ਸ਼ਹੀਦ ਕਰਤੇ, ਨੌਜਵਾਨ ਮਾਰਤੇ।
ਜੀ।
ਤੇ ਇਹਨਾਂ ਨੇ ਮਨਮਾਨੀਆਂ ਕੀਤੀਆਂ ਨੇ ਬਾਦਲ ਦਲੀਆਂ ਨੇ।
ਹਾਂਜੀ।
ਤੇ ਅਸੀਂ ਤਾਂ ਜਿਹੜੀਆਂ ਪੰਥਕ ਦਰਦੀ ਜਥੇਬੰਦੀਆਂ ਸੀ, ਉਹ ਤਾਂ ਉਦੋਂ ਹੀ ਰੌਲਾ ਪਾਉਂਦੇ ਸੀ ਵੀ ਇਹਨਾਂ ਦਾ ਸਾਰਾ ਇਹਨਾਂ ਨੇ ਕਰਾਇਆ।
ਜੀ।
ਤੇ ਸਭ ਲੋਕਾਂ ਨੂੰ ਸੀਸਾ ਪਤਾ ਲੱਗ ਗਿਆ ਇਹਨਾਂ ਦੀ ਹੁਣ ਜਿਹੜੀ ਜਦੋਂ ਇਹਨਾਂ ਦੇ ਹੱਥੋਂ ਤਾਕਤ ਖੁੱਸ ਗਈ ਆ, ਲੋਕਾਂ ਨੂੰ ਸਾਰਾ ਕੁਝ ਪਤਾ ਚੱਲ ਗਿਆ।
ਜੀ।
ਇਹਨਾਂ ਦੇ ਆਪਦੇ ਬੰਦੇ ਜਿਹੜੇ ਹੈਗੇ ਨੇ ਉਹ ਆਪਣੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ, ਲਿਖਤੀ ਰੂਪ ਦੇ ਵਿੱਚ ਵੀ ਮੰਨ ਗਏ ਵੀ ਸਾਡੀ ਸਰਕਾਰ ਦੀਆਂ ਗਲਤੀਆਂ ਕਿਸੇ ਤੋਂ ਗਲਤੀਆਂ ਹੋਈਆਂ ਨੇ।
ਜੀ। ਹਾਂ, ਬਾਗੀ ਧੜਾ ਗਿਆ ਸੀਗਾ।
ਠੀਕ ਹੈ, ਸਾਰਾ ਕੁਝ ਕਰਿਆ, ਲਿਖਤੀ ਰੂਪ ਦੇ ਵਿੱਚ ਮੰਨ ਲਿਆ ਇਹਨਾਂ ਨੇ।
ਹੂੰ।
ਤੇ ਉਧਰੋਂ ਡੇਰਾ ਸਰਸੇ ਪ੍ਰੇਮੀਆਂ ਨੇ ਜੋ ਕੁਝ ਬਿਆਨ ਦਿੱਤੇ ਨੇ, ਤੁਹਾਡੇ ਪ੍ਰਦੀਪ ਕਲੇਰ ਵਰਗਿਆਂ ਨੇ ਜਿਹੜੇ ਬਿਆਨ ਦਿੱਤੇ ਨੇ, ਤੁਸੀਂ ਦੇਖਿਆ ਹੀ ਆ।
ਜੀ। ਹਾਂਜੀ।
ਬਿਨਾਂ ਮੰਗਿਆ ਜਿਹੜਾ ਡੇਰਾ ਸਾਹਿਬ ਸਰਸਾ ਸਾਹਿਬ ਨੂੰ ਇਹਨਾਂ ਨੇ ਆਪਣੇ ਮਾਫੀ ਦਿੱਤੀ, ਫਿਰ ਹੁਕਮਨਾਮੇ ਵਾਪਸ ਲਏ, 90 ਲੱਖ ਰੁਪਈਆ ਗੁਰੂ ਕੀ ਗੋਲਕ ਦਾ ਖਰਚਾ ਗਿਆ ਕੀਤਾ ਗਿਆ, ਉਹ ਕਿੱਥੇ ਪਾਉਣਗੇ ਇਹ?
ਇਸ਼ਤਿਹਾਰਾਂ ਤੇ। ਜੀ
ਇਹਨਾਂ ਨੇ ਬਹੁਤ ਵੱਡੇ ਧੋਖੇ ਗੁਰੂ ਸਾਹਿਬ ਨਾਲ ਕੀਤੇ ਨੇ। ਉਦੋਂ ਮੈਂ ਕਹਿੰਦਾ ਲੱਖ ਲਾਹਨਤ ਇਹਨਾਂ ਦੇ ਪੰਥਕ ਕਹਾਉਣ ਦੇ।
ਜੀ।
ਇਹ ਪੰਥ ਕਿਹੜੇ ਮੂੰਹ ਨਾਲ ਕਹਿੰਦੇ ਵੀ ਅਸੀਂ ਪੰਥਕ ਹਾਂ? ਗੁਰੂ ਸਾਹਿਬ ਦੀ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਵੇ, ਜਿਹੜੇ ਰਹਿਬਰ ਨੂੰ ਪੂਰੀ ਕੁੱਲ ਕਾਇਨਾਤ ਮੰਨਦੀ ਆ, ਸਾਰੇ ਧਰਮਾਂ ਦੇ ਲੋਕ ਸਜਦਾ ਕਰਦੇ ਨੇ, ਉਸ ਗੁਰੂ ਦੀ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਵੇ, ਸਰਕਾਰ ਇਹਨਾਂ ਦੀ ਹੋਵੇ, ਲੱਖ ਲਾਹਨਤ ਇਹਨਾਂ ਦੇ ਵੀ ਇਨਸਾਫ ਨਾ ਮਿਲਿਆ ਅੱਜ ਤੱਕ।
ਹਾਂਜੀ। ਜੀ।
ਜੀ।
ਅੱਜ ਤੱਕ ਵੀ ਉਹਦਾ ਅਸੀਂ ਬੈਠੇ ਇੱਥੇ ਬੰਦੀ ਸਿੰਘ ਰਿਹਾਈ ਦਾ ਮੋਰਚਾ ਲੱਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦਾ ਇੱਥੇ ਇਨਸਾਫ ਲੈਣ ਵਾਸਤੇ, ਬਹਿਬਲ ਕਾਂਡ ਦਾ ਇਨਸਾਫ ਲੈਣ ਵਾਸਤੇ ਅਸੀਂ ਬੈਠੇ ਹਾਂ।
ਜੀ।
ਅੱਜ ਤੱਕ ਅਸੀਂ ਰੁਲਦੇ ਹਾਂ ਇਹਨਾਂ ਦੀ ਬਦੌਲਤ। ਅੱਜ ਇਹ ਕੁਛ ਕਰੀ ਜਾਣ, ਚਾਹੇ ਕਿਸੇ ਨੂੰ ਪ੍ਰਧਾਨ ਬਣਾ ਲੈਣ, ਆਪਦੇ ਆਪ ਮੁਹਾਰੇ ਕੁਛ ਕਰੀ ਜਾਣ, ਇਹਨਾਂ ਦੀ ਦਾਲ ਨਹੀਂ ਗਲਦੀ, ਇਹਨਾਂ ਦੇ ਮਾੜੇ ਹੋਰ ਦਿਨ ਆਉਣਗੇ, ਇਹ ਲਿਖ ਕੇ ਲੈ ਲਓ।
ਹਾਂਜੀ। ਜੀ।
ਇਹਨਾਂ ਦੇ ਰਾਜ ਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ।
ਜੀ।
ਇਹਨਾਂ ਨੇ ਗੁਰੂ ਦੇ ਨਾਲ ਬਹੁਤ ਵੱਡਾ ਜਿਹੜਾ ਪੰਥ ਦੇ ਨਾਲ ਧੋਖਾ ਕੀਤਾ ਤੇ ਅੱਜ ਇਹ ਭਾਲਦੇ ਫਿਰਦੇ ਨੇ ਕੁਰਸੀਆਂ ਵੀ ਸਾਨੂੰ ਖਾਨੀ ਆਹ ਹੋ ਜਾਊਗਾ, ਸਾਨੂੰ ਮਿਲ ਜਾਊਗਾ, ਕੁੱਖ ਨਹੀਂ ਮਿਲਣਾ, ਚਾਹੇ ਉਹ ਬਾਗੀ ਧੜਾ, ਚਾਹੇ ਇਹਦੇ ਨਾਲ ਨੇ, ਚਾਹੇ ਇਹ ਆਪ ਆ ਬਾਦਲ।
ਹੂੰ। ਹਾਂਜੀ।
ਤੇ ਅਕਾਲ ਤਖਤ ਦੇ ਉੱਤੇ ਸਾਰੀਆਂ ਜਥੇਬੰਦੀਆਂ ਬਾਰ-ਬਾਰ ਲਿਖ ਕੇ ਦੇ ਕੇ ਆ ਰਹੀਆਂ, ਸਖਤ ਕਾਰਵਾਈ ਹੋਵੇ। ਜੇ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੱਚਮੁੱਚ ਅਕਾਲ ਤਖਤ ਨੂੰ ਸਮਰਪਿਤ ਆ, ਤਾਂ ਇਹਨਾਂ ਦੇ ਸਾਰਿਆਂ ਦੇ ਵਿੱਚ ਹੀ ਬਾਗੀ ਧੜਾ, ਵਿੱਚ ਹੀ ਇਹ ਜਿਹੜੇ ਗਰੁੱਪ ਨੇ, ਇਹਨਾਂ ਤੇ ਪਾਬੰਦੀ 15-15 20-20 ਸਾਲ ਚੋਣਾਂ ਨਹੀਂ ਲੜਨੀ ਚਾਹੀਦੀ।
ਹਾਂਜੀ। ਜੀ।
ਆਹ ਫੈਸਲਾ ਲਵੇ ਜੇ ਜਥੇਦਾਰ ਦੇ ਵਿੱਚ ਦਮ ਆ, ਜੇ ਉਹਦੀਆਂ ਲੱਤਾਂ ਕੰਮ ਕਰਦੀਆਂ, ਜੇ ਐਵੇਂ ਲਿਫਾਫਿਆਂ ਦੇ ਵਿੱਚੋਂ ਨਿਕਲਿਆ ਫਿਰ ਉਹ ਆਪੀ ਉਹਨੇ ਭਾਂਡੇ ਮਾਂਜਣੀ ਲਾਉਣਾ ਇਹਨਾਂ ਨੂੰ, ਹੋਰ ਕੀ ਦੇਣਾ, ਭਾਂਡੇ ਮਾਂਜ ਸੇਵਾ ਲਾ ਦੂ, ਅਖੰਡ ਪਾਠ ਸਾਹਿਬ ਕਰ ਦੇਗਾਂ ਕਰ ਦੂ, ਆਹੀ ਸੇਵਾ ਇਹਦੀ।
ਜੀ। ਹੂੰ ਹੂੰ।
ਇਹਨਾਂ ਤੇ ਬੈਨ ਹੋਣਾ ਚਾਹੀਦਾ ਸਾਰਿਆਂ ਤੇ, ਜਿੰਨੇ ਵੀ ਨੇ 15-15 20-20 ਸਾਲ ਚੋਣ ਨਾ ਲੜਨ, ਇਹਨਾਂ ਦਾ ਬੁਰਾ ਹਾਲ ਹੋਣਾ।
ਹੂੰ ਹੂੰ। ਜੀ ਜੀ।
ਤੁਸੀਂ ਦੇਖਿਓ ਸਹੀ, ਚਾਹੇ ਜਿਹਨੂੰ ਮਰਜ਼ੀ ਬਣਾ ਦੇ ਇਹ ਪ੍ਰਧਾਨ, ਇਹਨਾਂ ਦੀ ਦਾਲ ਨਹੀਂ ਗਲਦੀ। ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ।
ਸਿੰਘ ਸਾਹਿਬ ਜੀ, ਤੁਸੀਂ ਇਹ ਗੱਲ ਕਰਦੇ ਹੋ ਵੀ ਇਹਨਾਂ ਨੂੰ ਸਜ਼ਾ ਲੰਬੀ ਹੋਣੀ ਚਾਹੀਦੀ, ਘੱਟੋ ਘੱਟ 15-20 ਸਾਲ ਤੱਕ, ਲੇਕਿਨ ਕਹਿੰਦੇ ਕੌਮ ਇਹ ਗੱਲ ਕਰਦੀ ਹੈ, ਸਿੱਖ ਕੌਮ ਇਹ ਗੱਲ ਕਰਦੀ ਹੈ ਵੀ ਇਹਨਾਂ ਦੇ ਵਿੱਚੋਂ ਹੀ ਨਿਕਲੇ ਨੇ, ਇਹਨਾਂ ਦੇ ਵਿੱਚੋਂ ਹੀ ਹੈਗੇ ਨੇ, ਲਿਫਾਫਿਆਂ ਚੋਂ ਨਿਕਲੇ ਨੇ, ਸਜ਼ਾ ਕੀ ਦੇਵੇਗਾ ਅਕਾਲ ਤਖਤ ਸਾਹਿਬ ਦਾ ਜਥੇਦਾਰ?
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਉਹ ਤਾਂ ਪਹਿਲਾਂ ਹੀ ਤੁਹਾਨੂੰ ਦੱਸਤਾ, ਉਹ ਤੁਹਾਨੂੰ ਪਹਿਲਾਂ ਹੀ ਕਹੀ ਜਾਂਦੇ ਆ ਵੀ ਜੇ ਉਹ ਦੇਖੋ ਅਕਾਲ ਤਖਤ ਸਾਹਿਬ ਦਾ ਜਿਹੜਾ ਅਹੁਦਾ ਬਹੁਤ ਵੱਡਾ, ਜੇ ਇਹਨਾਂ ਦੇ ਵਿੱਚੋਂ ਨਿਕਲੇ ਨੇ, ਇਹਨਾਂ ਨੇ ਬਣਾਏ ਨੇ, ਤਾਂ ਹੀ ਤਾਂ ਉਹ ਸਜ਼ਾ ਨਹੀਂ ਦਿੰਦੇ।
ਜੀ ਜੀ। ਹਾਂਜੀ। ਹਾਂਜੀ। ਜੀ।
ਜੇ ਉੱਥੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੁੰਦਾ, ਇਹਨੂੰ ਮਿੰਟ ਲਾਉਂਦਾ ਇਹਨਾਂ ਨੂੰ, ਇਹਨਾਂ ਦੇ ਗਲਾਂ ਦੇ ਸੰਗਲ ਵੀ ਪੈਣੇ ਸੀਗੇ। ਇਹਨਾਂ ਦੀ ਬਹੁਤ ਵੱਡੀ ਕੁਤਾਹੀ ਕੀਤੀ ਆ।
ਹਾਂਜੀ। ਜੀ।
ਗੁਰੂ ਸਾਹਿਬ ਦੀ ਬੇਅਦਬੀ ਹੋਵੇ ਇਹਨਾਂ ਦੇ ਰਾਜ ਦੇ ਵਿੱਚ, ਇਹ ਕਹਿੰਦੇ ਅਸੀਂ ਪੰਥਕ ਹਾਂ, ਦੁਰ ਫਿੱਟੇ ਮੂੰਹ ਇਹਨਾਂ ਦੇ ਸਾਰਿਆਂ ਦੇ, ਇਹ ਡੁੱਬ ਕੇ ਕਿਉਂ ਨਾ ਮਰ ਗਏ ਸਾਰੇ।
ਜੀ। ਹੂੰ ਹੂੰ।
ਇਹ ਸਿੱਖ ਕਹਾਉਂਦੇ ਨੇ, ਇਹਦਾ ਸਿੱਖ ਕਹਾਉਣ ਦੇ ਲਾਇਕ ਵੀ ਹੈ ਨਹੀਂ ਗੇ।
ਬਿਲਕੁਲ ਜੀ।
ਅੱਜ ਜਿਹੜੇ ਝੰਡੇ ਚੱਕ ਕੇ ਇਹਨਾਂ ਦੇ ਮਗਰ ਤੁਰੇ ਫਿਰਦੇ, ਇਹਨਾਂ ਦੀਆਂ ਹਾਮੀਆਂ ਭਰਦੀਆਂ ਫਿਰਦੇ ਨੇ, ਮੈਂ ਕਹਿੰਦਾ ਉਹ ਅਸੀਂ ਉਹਨਾਂ ਨੂੰ ਵੀ ਸਿੱਖ ਨਹੀਂ ਗਿਣਦੇ। ਇਹ ਦੋਸ਼ੀ ਨੇ ਵੱਡੇ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਜਿਹੜਾ ਹੈਗਾ, ਜੋ ਬੇਅਦਬੀ ਹੋਈ ਇਹਨਾਂ ਦੇ ਰਾਜ ਦੇ ਵਿੱਚ ਹੋਈ, ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ।
ਬਿਲਕੁਲ। ਜੀ। ਜੀ ਜੀ। ਹਾਂਜੀ। ਸਿੰਘ ਸਾਹਿਬ ਜੀ, ਸਵਾਲ ਅਗਲਾ ਹੈਗਾ ਕਿ ਬਾਗੀ ਧੜਾ ਇੱਕ ਪਾਸੇ, ਦੂਜੇ ਪਾਸੇ ਸੁਖਬੀਰ ਬਾਦਲ ਦੇ ਸਮਰਥਕ ਇੱਕ ਦੂਜੇ ਦੇ ਨਾਲ ਇੱਕ ਦੂਜੇ ਤੇ ਬੜੇ ਵੱਡੇ ਵੱਡੇ ਇਲਜ਼ਾਮ ਲਾਉਂਦੇ ਨੇ, ਤੇ ਬਾਗੀ ਧੜਾ ਜਿਹੜਾ ਇਹ ਗੱਲ ਕਹਿੰਦਾ ਵੀ ਸੁਖਬੀਰ ਬਾਦਲ ਨੇ ਜਿੰਨਾ ਵੀ ਘਾਣ ਕੀਤਾ ਕੌਮ ਦਾ, ਜਿੰਨਾ ਵੀ ਗੁਨਾਹ ਕੀਤੇ ਨੇ, ਬੀਜੇਪੀ ਦੇ ਨਾਲ ਰਲ ਕੇ ਕੀਤੇ ਨੇ। ਤੁਸੀਂ ਕੀ ਕਹਿੰਦੇ ਹੋ?
ਮੈਂ ਬਾਗੀ ਧੜੇ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ, ਉਦੋਂ ਤੁਹਾਡੇ ਮੂੰਹ 'ਚ ਘੁੰਗਣੀਆਂ ਪਈਆਂ ਸੀ? ਉਦੋਂ ਤੁਸੀਂ ਸਾਰੇ ਨਾਲ ਹੀ ਸੀਗੇ ਇਹ, ਉਦੋਂ ਕੁਰਸੀਆਂ ਤੇ ਬੈਠੇ ਤੇ, ਮੰਤਰੀ ਬਣੇ ਬੈਠੇ ਤੇ, ਉਦੋਂ ਤਾਂ ਇੱਕ ਦੂਜੇ ਬਿਨਾਂ ਇਹਨਾਂ ਦਾ ਕੋਈ ਹੋਰ ਨਹੀਂ ਹੁੰਦਾ।
ਹੂੰ ਜੀ ਜੀ
ਇੱਕ ਗੱਲ ਕਹਿੰਦਾ ਤੇ ਉਦੋਂ ਕਿਉਂ ਨਹੀਂ ਬੋਲੇ ਇਹ? ਉਦੋਂ ਕਿਉਂ ਨਹੀਂ ਇਹਨਾਂ ਨੇ ਅਹੁਦੇ ਛੱਡੇ? ਉਦੋਂ ਕਿਉਂ ਨਹੀਂ ਤਿਆਗੇ ਇਹਨਾਂ ਨੇ ਵੀ ਅਸੀਂ ਤਾਂ ਤੇਰੇ ਨਾਲ ਰਹਿਣਾ ਹੀ ਕੋਈ ਨਹੀਂ?
ਜੀ ਬਿਲਕੁਲ
ਅੱਜ ਸਾਰਿਆਂ ਦੇ ਥੱਲੋਂ ਕੁਰਸੀਆਂ ਜਾ ਚੁੱਕੀਆਂ ਨੇ। ਅੱਜ ਬਾਗੀ ਧੜੇ ਬਣ ਕੇ ਜਾਂ ਹੋਰ ਇਹ ਸਾਰੇ ਲੋਕਾਂ ਡਰਾਮਾ, ਇਹ ਲੋਕ ਸਭ ਕੁਝ ਦੇਖਦੇ ਨੇ, ਚਾਹੇ ਬਾਗੀ ਧੜਾ ਹੋਵੇ। ਮੈਂ ਕਹਿੰਦਾ ਇਹਨੂੰ ਪੰਥ ਦੇ ਵਿੱਚੋਂ 15 15 20 20 ਸਾਲ ਖਾਰਜ ਕਰਨਾ ਚਾਹੀਦਾ ਇਹਨਾਂ ਲੋਕਾਂ ਨੂੰ, ਬਿਲਕੁਲ ਇਹਨਾਂ ਦੇ ਪਾਬੰਦੀ ਲਾਉਣੀ ਚਾਹੀਦੀ ਚੋਣਾਂ ਲੜਨ ਤੇ, ਫਿਰ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ।
ਬਿਲਕੁਲ ਜੀ
ਹੋਰ ਬਥੇਰੇ ਨੇ, ਹੋਰ ਬਥੇਰੇ ਜਿਹੜੇ ਨੌਜਵਾਨ ਨੇ, ਪੜ੍ਹੇ ਲਿਖੇ ਨੇ, ਜਿਹੜੇ ਪੰਜਾਬ ਨੂੰ ਚਲਾ ਲੈਣਗੇ। ਕੋਈ ਨਹੀਂ, ਇਹਨਾਂ ਨਾਲ ਗੱਡਾ ਨਹੀਂ ਖੜਾ। ਹੁਣ ਵੀ ਇਹ ਸੱਤਾ ਤੋਂ ਲਾਂਭੇ ਹੀ ਨੇ, ਇਹਨਾਂ ਨੇ ਬਹੁਤ ਕੁਛ ਪੰਥ ਦੇ ਨਾਲ ਕੀਤਾ ਵਾ।
ਬਿਲਕੁਲ ਜੀ। ਹਾਂਜੀ। ਸਿੰਘ ਸਾਹਿਬ ਜੀ, ਅਗਲਾ ਸਵਾਲ ਹੈਗਾ ਕਿ ਕੱਲ੍ਹ ਨੂੰ ਜਿਵੇਂ ਅਕਾਲ ਤਖਤ ਸਾਹਿਬ ਤੋਂ ਫੈਸਲਾ ਸੁਖਬੀਰ ਬਾਦਲ ਦੇ ਲਈ ਸੁਣਾਇਆ ਜਾਣਾ ਸੀਗਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅੱਜ ਹੀ ਬਲਵਿੰਦਰ ਸਿੰਘ ਭੂੰਦੜ ਨੂੰ ਲਗਾ ਦਿੱਤਾ ਗਿਆ, ਇਸ ਤੇ ਤੁਹਾਡਾ ਕੀ ਕਹਿਣਾ?
ਚਾਹੇ ਭੂੰਦੜ ਨੂੰ ਲਾਵੇ ਇੱਥੇ ਪ੍ਰਧਾਨ, ਚਾਹੇ ਹੋਰ ਕੋਈ ਲੱਗ ਕੇ, ਇਹਨਾਂ ਦੀ ਦਾਲ ਨਹੀਂ ਗਲਦੀ। ਭੂੰਦੜ ਕਿਹੜਾ ਘੱਟ ਆ, ਉਹ ਨਾਲ ਹੀ ਸੀ ਬੇਅਦਬੀਆਂ ਦੇ ਮਸਲੇ 'ਚ।
ਜੀ
ਇਹਨਾਂ ਦੀ ਸਰਕਾਰ ਇਕੱਠੀ ਚੱਟੇ, ਇੱਕੋ ਹੀ ਬੇਲ ਦੇ ਕੱਦੂ ਨੇ ਸਾਰੇ, ਇਹ ਕੋਈ ਘੱਟ ਨਹੀਂ ਹੈਗਾ।
ਜੀ ਜੀ ਜੀ।
ਇਹ ਨਾ ਮਾਫੀ ਯੋਗ ਨੇ ਸਾਰੇ।
ਸਿੰਘ ਸਾਹਿਬ ਜੀ, ਅਗਲਾ ਸਵਾਲ ਹੈਗਾ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਸਿੱਖਾਂ ਦੀ, ਅੰਮ੍ਰਿਤਧਾਰੀ ਸਿੱਖ ਹੁੰਦਾ ਤੇ ਖੁੱਲੀ ਦਾੜ੍ਹੀ ਵਾਲਾ ਸਿੱਖ ਹੁੰਦਾ ਉਹ, ਲੇਕਿਨ ਪਰੰਤੂ ਬਲਵਿੰਦਰ ਸਿੰਘ ਭੂੰਦੜ ਦੀ ਦਾੜ੍ਹੀ ਇਹਨਾਂ ਨੇ ਤਾਂ ਸ਼ੁਰੂ ਤੋਂ ਹੀ ਬੰਨ੍ਹ ਕੇ ਰੱਖਿਆ ਹੈ, ਕੀ ਕਹੋਗੇ ਤੁਸੀਂ?
ਜੇ ਇਹਨਾਂ ਨੂੰ ਅਕਾਲੀ ਦਲ ਦੀ ਮਰਜ਼ਾਦਾ ਦਾ ਪਤਾ ਹੁੰਦਾ, ਫਿਰ ਇਹ ਜਦੋਂ ਸਿੱਖੀ ਨਹੀਂ ਹੈਗੇ ਇਹ, ਇਹਨਾਂ ਦੀ ਯਾਰੀ RSS ਨਾਲ ਖਾਕੀ ਨਿੱਕਰ ਵਾਲੇ ਨੇ।
ਜੀ
ਇਹਨਾਂ ਨੂੰ ਸਿੱਖ ਕਿਹੜਾ ਗਿਣਦਾ?
ਜੀ
ਜਿਹੜਾ ਸਿੱਖ ਗਿਣਦਾ, ਮੈਂ ਕਹਿੰਦਾ ਉਹ ਵੀ ਸਿੱਖੀ ਨਹੀਂ, ਹਜੇ ਵੀ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ।
ਜੀ
ਇਹ ਤਾਂ ਬਹਿਰੂਪੀਏ ਨੇ, ਸਿੱਖਾਂ ਦੇ ਨਾਂ ਤੇ ਕਲੰਕ ਨੇ, ਪੱਗਾਂ ਸਿਰ ਫਸਾਏ ਨੇ ਸਾਰਿਆਂ ਨੇ।
ਜੀ
ਅਸੀਂ ਨਹੀਂ ਮੰਨਦੇ ਕਿਸੇ ਨੂੰ ਪ੍ਰਧਾਨ ਪ੍ਰਧੂਨ। ਅਕਾਲੀ ਦਲ ਆਇਆ ਸੀ ਇੱਕ ਹੋਣ ਦੇ ਕੁਰਬਾਨੀਆਂ ਦੇ ਕੇ, ਇਹਨਾਂ ਨੇ ਬੇੜਾ ਗਰਕ ਕਰਤਾ ਬਾਦਲ ਦਲੀਆਂ ਨੇ ਵਿੱਚ ਹੀ ਸਾਰੇ ਭੂੰਦੜ ਭਾਂਦਰ ਵਿੱਚ ਹੀ ਜਿੰਨੇ ਜਗੀਰੋ ਨੇ, ਸਭ ਇਹ ਇੱਕੋ ਹੀ ਬੇਲ ਦੇ ਕੱਦੂ ਨੇ, ਸਾਰਿਆਂ ਨੇ ਰਲ ਕੇ ਪੰਜਾਬ ਦਾ ਭੱਠਾ ਵਹਾਇਆ।
ਜੀ ਜੀ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੇ ਉਦੋਂ ਮੂੰਹ ਨਹੀਂ ਖੁੱਲੇ, ਉਦੋਂ ਕਿਉਂ ਨਹੀਂ ਬੋਲੇ ਇਹ?
ਜੀ
ਉਦੋਂ ਕਿਉਂ ਨਹੀਂ ਕੁਰਸੀਆਂ ਛੱਡੀਆਂ ਇਹਨਾਂ ਨੂੰ? ਇਹ ਸਾਰੇ ਦੁਬਾਰਾ ਸੱਤਾ ਦੇ ਉੱਤੇ ਕਾਬਜ਼ ਹੋਣ ਵਾਸਤੇ ਜਿਹੜੇ ਪ੍ਰੋਪੋਗੰਡੇ ਕਰ ਰਹੇ ਨੇ, ਇਹ ਚੱਲਣੇ ਨਹੀਂ।
ਹਾਂਜੀ
ਲੋਕ ਸਾਰਾ ਕੁਝ ਸਮਝਦੇ ਨੇ ਇਹਨਾਂ ਨੂੰ, ਕਿਸੇ ਨੇ ਮੂੰਹ ਲੈਣਾ ਜਿਹੜਾ ਦੁਰਦਸ਼ਾ ਇਹਨਾਂ ਦੀ ਹੋਰ ਹੋਣੀ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ ਆ।
ਜੀ ਜੀ
ਗਲੀਆਂ ਨਾਲੀਆਂ ਦੇ ਵਿੱਚ ਸਾਡੇ ਗੁਰੂ ਨੂੰ ਇਹਨਾਂ ਨੇ ਲੋਕਾਂ ਨੇ ਰੋਲਿਆ, ਉਹਨਾਂ ਦੀ ਮਦਦ ਕੀਤੀ ਆ। ਇਹਨਾਂ ਦਾ ਹਾਲ ਬੁਰਾ ਹੋਣਾ, ਹਜੇ ਤਾਂ ਕੁਝ ਨਹੀਂ ਹੋਇਆ। ਦੇਖਦੇ ਚਲੋ ਵੀ ਅੱਗੇ ਅੱਗੇ ਕੀ ਹੁੰਦਾਗਾ।
ਹੂੰ ਹੂੰ
ਪੰਥ ਸਾਰਾ ਕੁਝ ਦੇਖਦਾ, ਪੰਜਾਬ ਦੇ ਲੋਕ ਸਭ ਕੁਝ ਦੇਖਦੇ ਨੇ, ਪੂਰਾ ਵਰਲਡ ਦੇਖ ਰਿਹਾ।
ਬਿਲਕੁਲ ਜੀ।
ਇਹ ਜਿੰਨੇ ਮਰਜ਼ੀ ਹੱਥ ਪੈਰ ਮਾਰ ਲੈਣ, ਜਿਹੜਾ ਪ੍ਰਧਾਨ ਬਦਲ ਲੈਣ, ਕੁਛ ਕਰ ਲੈਣ, ਇਹਨਾਂ ਦੀ ਹੁਣ ਦਾਲ ਨਹੀਂ ਗਲਦੀ।
ਹੂੰ ਜੀ
ਇਹਨਾਂ ਨੇ ਤਾਂ ਹੁਣ ਥੱਲੇ ਹੀ ਆਉਣਾ। ਗੁਰੂ ਸਾਹਿਬ ਦੀਆਂ ਬੇਅਦਬੀਆਂ ਜਿਹੜੀਆਂ ਹੋਈਆਂ ਨੇ, ਗੁਰੂ ਸਾਹਿਬ ਦੇ ਸਾਰਾ ਕੁਝ ਸਮਰੱਥਾ, ਗੁਰੂ ਸਾਡਾ ਸਮਰੱਥਾ, ਸਾਨੂੰ ਗੁਰੂ ਤੋਂ ਟੇਕ ਆ।
ਜੀ। ਜੀ।
ਇਹਨਾਂ ਨੇ ਆਪ ਹੀ ਕਿਹਾ ਸੀ ਵੀ ਜਿਹਨੇ ਬੇਅਦਬੀ ਕੀਤੀ ਕਰਾਈ, ਜਿਹਦੀ ਸ਼ਮੂਲੀਅਤ ਕੱਖ ਨਾ ਰਹੇ। ਹੁਣ ਮੈਂ ਪੁੱਛਣਾ ਚਾਹੁੰਦਾ, ਹੁਣ ਕੀ ਰਿਹਾ ਇਹਨਾਂ ਦਾ?
ਜੀ, ਬਿਲਕੁਲ ਜੀ। ਸਿੰਘ ਸਾਹਿਬ ਜੀ, ਹਾਂਜੀ ਸਿੰਘ ਸਾਹਿਬ ਜੀ, ਅਖੀਰਲਾ ਸਵਾਲ ਹੈਗਾ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹਨੂੰ ਕਹਿੰਦੇ ਗਿੱਦੜਬਾਹਾ ਤੋਂ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੈਗੇ ਸੀ, ਕਹਿੰਦਾ ਵੀ ਮੈਂ ਨਾ ਇਹਨਾਂ ਦੇ ਪਿੰਜਰੇ 'ਚ ਬੰਦ ਸੀਗਾ, ਮੈਂ ਆਵਾਜ਼ ਬੁਲੰਦ ਨਹੀਂ ਕਰ ਸਕਦਾ ਸੀਗਾ, ਮੈਂ ਕੁਝ ਫੈਸਲੇ ਨਹੀਂ ਲੈ ਸਕਦਾ ਸੀਗਾ, ਲੇਕਿਨ ਅੱਜ ਕਹਿੰਦਾ ਵੀ ਮੈਂ ਪਾਰਟੀ ਛੱਡ ਰਿਹਾ ਇਹਨਾਂ ਦੇ, ਮੈਂ ਇਹਨਾਂ ਮੇਰਾ ਮੂੰਹ ਬੰਦ ਰੱਖਿਆ ਸੀਗਾ, ਲੇਕਿਨ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਕੱਲ੍ਹ ਉਹਨਾਂ ਨੇ ਜੁਆਇਨ ਕਰ ਲਿਆ, ਉਹਦੇ ਤੇ ਕੀ ਕਹੋਗੇ?
ਇਹ ਤਾਂ ਰਹਿਣਾ ਨਹੀਂ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਜਦੋਂ ਤਾਂ ਇਹਨਾਂ ਦੇ ਕੋਈ ਰਾਜ ਭਾਗ ਸੀ ਉਦੋਂ ਤਾਂ ਕੋਈ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਹੁਣ ਇਹਨਾਂ ਦੀਆਂ ਕੁਰਸੀਆਂ ਜਾ ਰਹੀਆਂ ਨੇ।
ਜੀ।
ਹੁਣ ਇਹ ਦੁਬਾਰੇ ਸੱਤਾ ਹਾਸਲ ਕਰਨ ਵਾਸਤੇ, ਕੁਰਸੀ ਲੈਣ ਵਾਸਤੇ ਕੋਈ ਬਾਗੀ ਧੜਾ ਜਾ ਵੜਿਆ, ਕੋਈ ਦੂਜੀ ਪਾਰਟੀ ਜਾਂਦਾ ਫਿਰਦਾ। ਹੁਣ ਇਹ ਸਾਰੇ ਪਖੰਡ ਕਰਦੇ ਫਿਰਦੇ ਨੇ, ਦੋਸ਼ੀ ਸਾਰੇ ਨੇ, ਇਹ ਸਾਰੇ ਸਜ਼ਾ ਦੇ ਹੱਕਦਾਰ ਨੇ। ਇਹ ਹੁਣ ਪੰਥ ਨੇ ਦੇਖਣਾ, ਜਥੇਦਾਰਾਂ ਨੇ ਤਾਂ ਸਾਨੂੰ ਜਿਹੜਾ ਪਤਾ ਵੀ ਜਿਹੜਾ ਉਹਨਾਂ ਨੇ ਫੈਸਲਾ ਦੇਣਾ, ਉਹਨਾਂ ਦੀ ਕੋਈ ਐਡੇ ਐਡੇ ਲੱਤਾਂ ਨਹੀਂ ਕੰਮ ਕਰਦੀਆਂ ਜਥੇਦਾਰਾਂ ਦੀਆਂ, ਉਹ ਇਹਨਾਂ ਦੇ ਬਣਾਏ ਹੋਏ ਨੇ।
ਉਹ ਕਹਿੰਦੇ ਵੀ ਬਾਦਲ ਪਰਿਵਾਰ ਦੇ ਥੱਲੇ ਕਹਿੰਦਾ ਮੈਂ ਕੈਦ ਸੀਗਾ, ਕਹਿੰਦਾ ਮੈਂ।
ਠੀਕ ਹੈ, ਉਹ ਸਾਰੇ ਤਾਂ ਹੁਣ ਗੱਲਾਂ ਨੇ, ਗੱਲਾਂ ਹੀ ਨੇ, ਇਹ ਸਾਰੀਆਂ ਗੱਲਾਂ ਹੀ ਨੇ, ਸਿਰਫ ਦੁਬਾਰਾ ਕੁਰਸੀ ਲੈਣ ਵਾਸਤੇ ਵੀ ਅਸੀਂ ਸਾਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਕੇ ਖਾਨੀ ਲੋਕ ਦੁਬਾਰੇ MLA ਬਣਾ ਦੇਣਗੇ ਜਾਂ ਮੰਤਰੀ ਬਣਾ ਦੇਣਗੇ।
ਜੀ
ਲੋਕ ਇਹੋ ਜਿਹੀਆਂ ਗਲਤੀਆਂ ਨਹੀਂ ਕਰਦੇ। ਲੋਕਾਂ ਨੇ ਸਾਰਾ ਕੁਝ ਸਮਝ ਲਿਆ।
ਜੀ
ਸਾਰੀ ਕਾਇਨਾਤ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਇਹਨਾਂ ਦੇ ਸਰਕਾਰ ਦੇ ਵਿੱਚ ਇਹਨਾਂ ਦੇ ਰੋਲਿਆ ਗਿਆ, ਉਹਨਾਂ ਨੇ ਕੋਈ ਸਾਰ ਨਹੀਂ ਲਈ, ਕੋਈ ਇਨਸਾਫ ਨਹੀਂ ਦਿੱਤਾ।
ਜੀ।
ਅੱਜ ਤੱਕ ਅਸੀਂ ਉਸ ਇਨਸਾਫ ਨੂੰ ਲੈਣ ਵਾਸਤੇ ਸੜਕਾਂ ਤੇ ਰੋਲ ਰਹੇ ਹਾਂ।
ਜੀ
ਬੰਦੀ ਸਿੰਘ ਇਹਨਾਂ ਨੇ ਨਹੀਂ ਛਡਾਏ, ਕਾਲੀ ਸੂਚੀ ਇਹਨਾਂ ਨੇ ਨਹੀਂ ਖਤਮ ਕਰਾਈ। ਇਹਨਾਂ ਨੇ ਬਹੁਤ ਕੁਝ ਪੰਥ ਦੇ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਜਿਹੜੇ ਲੋਕ ਵੀ ਇਹਨਾਂ ਨੇ ਵੱਡੀਆਂ ਵੱਡੀਆਂ ਸੜਕਾਂ ਬਣਾਤੀਆਂ, ਪੁਲ ਬਣਾਤੇ, ਸਾਨੂੰ ਆਹ ਕਰਤਾ, ਆਟਾ ਦਾਲ ਦੇ, ਜਿਹੜੇ ਇਸੇ ਨੂੰ ਇਹ ਪੰਜਾਬ ਦੀ ਤਰੱਕੀ ਸਮਝਦੇ ਨੇ, ਅਸੀਂ ਤਾਂ ਫਿਰ ਇਸ ਗੱਲ ਨੂੰ ਤਰੱਕੀ ਨਹੀਂ ਸਮਝਦੇ।
ਜੀ,
ਇਹਨਾਂ ਨੇ ਪੰਜਾਬ ਦਾ ਭੱਠਾ ਬਹਾਤਾ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਕੰਗਾਲ ਕਰਤਾ, ਇਹਨਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਗੁਰੂ ਗ੍ਰੰਥ ਤੇ ਪੰਥ ਦੀ ਪਿੱਠ ਦੇ ਵਿੱਚ ਵੱਡੇ ਛੁਰੇ ਮਾਰੇ ਹੋਏ ਨੇ। ਇਹਨਾਂ ਦਾ ਭਲਾ ਨਹੀਂ ਹੋਣਾ ਜੀ।
ਜੀ। ਸਿੰਘ ਸਾਹਿਬ ਜੀ, ਇੱਕ ਸਵਾਲ ਗੱਲਾਂ ਦੇ ਵਿੱਚੋਂ ਇੱਕ ਸਵਾਲ ਨਿਕਲਿਆ ਵੀ ਜਿਵੇਂ ਬੰਦੀ ਸਿੰਘਾਂ ਦੇ ਵਿੱਚੋਂ ਗੁਰਦੀਪ ਸਿੰਘ ਖਹਿੜਾ ਜਿਹੜੇ ਸੀਗੇ ਉਹ ਰਿਹਾਈ ਤੇ ਹੈਗੇ ਨੇ, ਲੇਕਿਨ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਬਾਬਾ ਬਕਾਲਾ ਦੇ ਵਿੱਚ ਜਾ ਕੇ ਉੱਥੇ ਭੁਗਤੇ ਨੇ, ਸਟੇਜ ਤੇ ਉਹਨਾਂ ਨੇ ਸੁਖਬੀਰ ਬਾਦਲ ਦੇ ਹੱਕ ਵਿੱਚ ਬੋਲੇ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹ ਅਸੀਂ ਬੰਦੀ ਸਿੰਘਾਂ ਹੋਣ ਦੇ ਨਾਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਗਲਤ ਸਟੇਜ ਤੇ ਚਲੇ ਗਏ।
ਜੀ।
ਮੈਂ ਖਹਿੜਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਨਾਂ ਦੇ ਰਾਜ ਦੇ ਵਿੱਚ ਉਹ ਉਹਨਾਂ ਬਾਰੇ ਕਿਉਂ ਨਹੀਂ ਬੋਲਿਆ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ ਨੇ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕਰਾਏ ਇਹਨਾਂ ਨੇ ਧੱਕੇ ਨਾਲ, ਫਿਰ ਜਦੋਂ ਲੋਕਾਂ ਦਾ ਵਿਰੋਧ ਹੋਇਆ ਫਿਰ ਵਾਪਸ ਲਏ।
ਜੀ। ਜੀ।
90 ਲੱਖ ਗੁਰੂ ਕੀ ਗੋਲਕਾਂ ਦਾ ਚਲਿਆ ਗਿਆ, ਤੇ ਉਹ ਉਹਨਾਂ ਨੂੰ ਕਿਉਂ ਨਹੀਂ ਯਾਦ ਆਏ?
ਹਾਂਜੀ।
ਉਹ ਨਹੀਂ ਦਿਸੇ ਖਹਿੜਾ ਸਾਹਿਬ ਨੂੰ। ਇਹ ਤਾਂ ਹੁਣ ਖਹਿੜਾ ਸਾਹਿਬ ਹੀ ਦੱਸ ਸਕਦੇ ਨੇ ਉਹ ਕਿਉਂ ਬੋਲ ਰਹੇ ਨੇ, ਤੇ ਬਾਕੀ ਕਮੈਂਟਾਂ ਦੇ ਵਿੱਚ ਪੜ੍ਹ ਲਿਓ ਕਿੰਨੀ ਕੁ ਉਹਨਾਂ ਦੀ ਇੱਜ਼ਤ ਹੋ ਰਹੀ ਆ। ਇਸ ਕਰਕੇ ਉਹਨਾਂ ਨੇ ਆਪਣੀ ਕੁਰਬਾਨੀ ਆਪ ਹੀ ਰੋਲ ਲਈ ਆ, ਤੇ ਮੈਂ ਉਹੀ ਦੱਸ ਸਕਦੇ ਨੇ ਇਹਦੇ ਬਾਰੇ।
ਹੂੰ ਹੂੰ
ਅਸੀਂ ਤਾਂ ਕਹਿਣਾ ਵੀ ਉਹ ਖਹਿੜਾ ਸਾਹਿਬ ਗਲਤ ਸਟੈਂਡ ਲੈ ਗਿਆ, ਜਿਹੜੇ ਇਹਨਾਂ ਦੀ ਮਦਦ ਕਰ ਜਿਹੜਾ ਇਹਨਾਂ ਦੇ ਹਜੇ ਵੀ ਹੱਕ ਦੇ ਵਿੱਚ ਬੋਲੀ ਜਾਂਦਾ।
ਹੂੰ
ਜੋ ਕੁਛ ਇਹਨਾਂ ਨੇ ਕਿਹਾ ਉਹ ਕੁਛ ਇਹਨਾਂ ਨੂੰ ਦਿਸਿਆ ਕੋਈ ਨਹੀਂ।
ਹੂੰ ਹੂੰ
ਤੇ ਫਿਰ ਕਹਿੰਦਾ, ਮੈਂ ਖਹਿੜਾ ਸਾਹਿਬ ਨੂੰ ਇੱਕ ਸਵਾਲ ਕਰਦਾ, ਉਹਨਾਂ ਨੇ ਕਿਹਾ ਦਾਦੂਵਾਲ ਮਾੜਾ, ਉਹਨਾਂ ਨੇ ਕਿਹਾ ਜਸਵੀਰ ਰੋਡੇ ਮਾੜਾ, ਉਹਨਾਂ ਨੇ ਕਿਹਾ ਮਾਨ ਮਾੜਾ, ਉਹਨਾਂ ਨੇ ਸਾਰਿਆਂ ਦੇ ਨਾਂ ਲਏ।
ਜੀ। ਜਸਵੀਰ ਸਿੰਘ, ਹਾਂਜੀ,
ਤੇ ਇੱਕ ਉਹਨਾਂ
ਕਹਿੰਦੇ ਨੇ ਗਦਾਰ ਹੈ
ਨੇ ਹੋਰ ਗੱਲ ਕਹੀ ਆ, ਉਹਨਾਂ ਨੇ ਕਿਹਾ ਬੰਦੀ ਸਿੰਘਾਂ ਦੇ ਨਾਂ ਤੇ ਪੈਸੇ ਇਕੱਠੇ ਕਰ ਲਏ।
ਜੀ। ਹਾਂਜੀ।
ਮੈਂ ਖਹਿੜਾ ਸਾਹਿਬ ਨੂੰ ਕਹਿਣਾ, ਜਦੋਂ ਤੁਸੀਂ ਇੰਨੇ ਬੰਦਿਆਂ ਦੇ ਨਾਂ ਲਏ ਤੇ ਫੇਰ ਤੁਹਾਨੂੰ ਕੀ ਸ਼ਰਮ ਆਉਂਦੀ ਸੀ?
ਜੀ
ਜਿਨ੍ਹਾਂ ਨੇ ਪੈਸੇ ਖਾਧੇ ਨੇ ਬੰਦੀ ਸਿੰਘਾਂ ਦੇ ਨਾਂ ਤੇ, ਉਹਨਾਂ ਦੇ ਨਾਂ ਕਿਉਂ ਨਹੀਂ ਉਜਾਗਰ ਕਰੇ?
ਜੀ, ਬਿਲਕੁਲ,
ਉਹ ਵੀ ਨਾਂ ਦੱਸੋ ਵੀ ਕਿਹਨੇ ਖਾਧੇ ਨੇ, ਉਹਨਾਂ ਬਾਰੇ ਚੁੱਪ ਕਿਉਂ ਹੋਵੇ?
ਹਾਂਜੀ।
ਉਹ ਵੀ ਦੱਸਣ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਇਹ ਹੁਣ ਖਹਿੜਾ ਸਾਹਿਬ ਦੱਸ ਸਕਦੇ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਵੀ ਉਹ ਕਿਉਂ ਦੂਜੀ ਸਾਈਡ ਖੜੇ ਨੇ, ਇਹ ਵੀ ਦੱਸ ਸਕਦੇ ਨੇ।
ਜੀ ਜੀ। ਸੋ ਦੋਸਤੋ, ਮੇਰੇ ਨਾਲ ਬਾਬਾ ਰਾਜਾ ਰਾਜ ਸਿੰਘ ਹੈਗੇ ਸੀਗੇ ਕੌਮੀ ਇਨਸਾਫ ਮੋਰਚੇ ਤੋਂ, ਇਹਨਾਂ ਨੇ ਗੱਲਬਾਤ ਕੀਤੀ ਹੈਗੀ ਹੈ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਪ੍ਰਧਾਨ ਨਵਾਂ ਆਪਣਾ ਲਗਾ ਦਿੱਤਾ ਹੈਗਾ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਦਿਓ ਅਤੇ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ। ਸਿੰਘ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।